ਵਧੀਆ ਇਨਸਾਨ ਆ ਜੀ, ਮਾੜਾ ਕੰਮ ਨਹੀਂ ਕਰ ਰਿਹਾ, ਚੰਗਾ ਕੰਮ ਕਰ ਰਿਹਾ ਸੀ। ਸਿੱਖੀ ਇਤਿਹਾਸ ਨਾਲ ਜੋੜ ਰਿਹਾ ਸੀ, ਅੰਮ੍ਰਿਤ ਛਕਾ ਰਿਹਾ ਸੀ। ਤੇ ਬਾਕੀ ਤੁਹਾਨੂੰ ਪਤਾ ਜਿੰਨੀਆਂ ਪਾਰਟੀਆਂ ਲੁੱਟਾਂ ਦੀਆਂ ਪਾਰਟੀਆਂ ਆਈਆਂ।
ਵਧੀਆ ਹੈ ਕਿ ਮਾੜੀ ਗੱਲ ਥੋੜ੍ਹੀ ਹੈ, ਸਿੱਖ ਕੌਮ ਦੇ ਬੰਦੇ ਆ, ਚੰਗੀ ਬਾਤ ਹੈ।
ਲੋਕ ਸਭਾ ਚੋਣ 2024 ਦਾ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਿਆ, ਲੇਕਿਨ ਇਸ ਵਾਰੀ ਹੋਟ ਸੀਟ ਜਿਹੜੀ khadoorsahib ਦੀ ਮੰਨੀ ਗਈ ਹੈ, ਪੰਥਕ ਹਲਕਾ ਵਾ। ਹਾਲਾਂਕਿ ਉਸ ਜਗ੍ਹਾ ਤੋਂ ਅੰਮ੍ਰਿਤਪਾਲ ਜਿਹੜੇ ਉੱਥੋਂ khadoorsahib ਹਲਕੇ ਤੋਂ ਖੜੇ ਹੋਏ ਨੇ, ਵਿਰਸਾ ਸਿੰਘ ਵਲਟੋਹਾ ਵੀ ਆਪਣੇ ਆਪ ਨੂੰ ਜਿਹੜੇ ਪੰਥਕ ਫੈਮਿਲੀ ਤੋਂ ਜਿਹੜੇ ਕਹਿੰਦੇ ਨੇ, ਉਹ ਵੀ ਉੱਥੋਂ ਖੜੇ ਹੋਏ ਨੇ। ਸੋ ਇਸ ਵਾਰੀ ਲੋਕ ਕੀ ਸੋਚਦੇ ਆ khadoorsahib ਹਲਕੇ 'ਚੋਂ, ਆਖਿਰ ਕੀ ਲੋਕ ਅੰਮ੍ਰਿਤਪਾਲ ਨੂੰ ਵੋਟ ਪਾਉਣਗੇ? ਕੀ ਅੰਮ੍ਰਿਤਪਾਲ ਦਾ ਉੱਥੇ ਮੁਕਾਬਲਾ ਜਿਹੜਾ ਵਿਰਸਾ ਸਿੰਘ ਵਲਟੋਹਾ ਤੇ ਜਿਹੜਾ ਕੁਲਬੀਰ ਜੀਰਾ ਨਾਲ ਹੋਏਗਾ? ਸੋ ਇਹ ਸਭ ਜਾਣਨ ਲਈ ਅਸੀਂ ਹੈਰੀਟੇਜ ਸਟਰੀਟ ਤੇ ਪੁੱਜੇ ਹਾਂ। ਹੈਰੀਟੇਜ ਸਟਰੀਟ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਰਸਤਾ ਜਾਂਦਾ ਤੇ ਜਿਸ ਜਗ੍ਹਾ ਤੇ ਅਸੀਂ ਖੜੇ ਹਾਂ ਉਸ ਜਗ੍ਹਾ ਤੇ ਅੰਮ੍ਰਿਤਪਾਲ ਦੀ ਪਰਿਵਾਰ ਵੱਲੋਂ ਕਾਫੀ ਦੇਰ ਧਰਨਾ ਵੀ ਲਗਾਇਆ ਗਿਆ ਸੀ। ਸਿਰਫ ਮੰਗ ਸੀ ਕਿ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾਏ। ਸੋ ਲੋਕ ਸਾਡੇ ਨਾਲ ਮੌਜੂਦ ਹੈ, ਲੋਕਾਂ ਨਾਲ ਗੱਲ ਕਰਾਂਗੇ। ਭਾਜੀ, ਅੰਮ੍ਰਿਤਪਾਲ ਸਿੰਘ ਖੜੇ ਹੋਏ ਹੈ khadoorsahib ਹਲਕੇ ਤੋਂ, ਤੁਸੀਂ ਕੀ ਸੋਚਦੇ ਹੋ ਉਹਨਾਂ ਬਾਰੇ?
ਬਿਲਕੁਲ ਖੜੇ ਹੋਣਾ ਚਾਹੀਦਾ ਇਹਨਾਂ ਨੂੰ, ਜਨਤਾ ਨੂੰ ਵੀ ਇਹਨਾਂ ਦਾ ਸਪੋਰਟ ਕਰਨਾ ਚਾਹੀਦਾ ਹੈ। ਤੇ ਜਿੰਨੇ ਸਾਡੇ ਆਪਣੇ ਭਾਈਚਾਰਾ, ਜਿਹੜੇ ਪੰਜਾਬੀ ਵਿਰਸਾ ਹੈ, ਇਹਨੂੰ ਲੋਕੀ ਭੁੱਲਦੇ ਹੀ ਜਾ ਰਹੇ ਨੇ। ਭਾਈ ਸਾਹਿਬ ਨੂੰ ਬਿਨਾਂ ਮਤਲਬ ਤੋਂ ਸਜ਼ਾ ਦਿੱਤੀ ਗਈ ਹੈ, ਇਹ ਗਲਤ ਹੈ।
ਕੀ ਲੱਗਦਾ ਮੁਕਾਬਲਾ ਹੋਏਗਾ ਕੜਾ?
ਹਾਂ, ਬਿਲਕੁਲ ਹੋਣਾ ਚਾਹੀਦਾ।
ਸੋ ਲੋਕ ਸਾਡੇ ਨਾਲ ਮੌਜੂਦ ਹੈ, ਲੋਕਾਂ ਨਾਲ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਸ ਜਗ੍ਹਾ ਤੇ ਕਾਫੀ ਜਿਹੜੇ ਲੱਖਾਂ ਦੀ ਤਾਦਾਦ ਵਿੱਚ ਸ਼ਰਧਾਲੂ ਹਰ ਰੋਜ਼ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਪੁੱਜਦੇ ਨੇ, ਨਤਮਸਤਕ ਹੁੰਦੇ ਨੇ, ਅਰਦਾਸ ਕਰਦੇ ਨੇ। ਸੋ ਜਿਹੜਾ ਵੀ ਕੰਮ ਸ਼ੁਰੂਆਤ ਹੁੰਦੀ ਹੈ, ਅਗਰ ਕੋਈ ਨੋਮੀਨੇਸ਼ਨ ਨਾਮਾਂਕਨ ਭਰਨ ਦੀ ਸ਼ੁਰੂਆਤ ਕਰਦਾ ਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਚੋਂ ਅਰਦਾਸ ਕਰਨ ਤੋਂ ਬਾਅਦ ਇਸ ਦੀ ਸ਼ੁਰੂਆਤ ਕੀਤੀ ਜਾਂਦੀ ਹੈ। ਅੰਮ੍ਰਿਤਪਾਲ ਸਿੰਘ ਜੀ ਖੜੇ ਹੋਏ ਆ ਲੋਕ ਸਭਾ ਚੋਣਾਂ 'ਚ khadoorsahib ਹਲਕੇ ਤੋਂ, ਕੀ ਲੱਗਦਾ ਤੁਹਾਨੂੰ?
ਹਾਂਜੀ, ਜਿੱਤ ਹੋਏਗੀ ਪੂਰੀ, ਚੜ੍ਹਦੀ ਕਲਾ ਹੈ ਅੰਮ੍ਰਿਤਪਾਲ ਜੀ ਦੀ, ਕਿਤੇ ਵੀ ਕੋਈ ਵੀ ਚਾਂਸ ਨਹੀਂ ਹਾਰਨ ਦਾ, ਬੜੇ ਵਧੀਆ ਤਰੀਕੇ ਨਾਲ ਜਿੱਤਣਗੇ ਤੇ ਪੰਥ ਦਾ ਅੱਗੇ ਵੀ ਕਾਰਜ ਸਵਾਰਨਗੇ ਤੇ ਚੜ੍ਹਦੀ ਕਲਾ ਹੋਏਗੀ। ਐਮਪੀ ਬਣਨ ਤੋਂ ਬਾਅਦ ਹੋ ਸਕਦਾ ਉਹਨਾਂ ਨੂੰ ਰਿਹਾਈ ਵੀ ਮਿਲ ਜਾਏ। ਹਾਂਜੀ।
ਇਹ ਪਰਿਵਾਰ ਜਿਸ ਹਿਸਾਬ ਨਾਲ ਚੋਣ ਪ੍ਰਚਾਰ ਕਰਦਾ ਪਿਆ, ਉੱਥੋਂ ਬੀਬੀ ਖਾਲੜਾ ਵੀ ਰਹਿੰਦੇ, ਬੀਬੀ ਖਾਲੜਾ ਦੇ ਵੀ ਸਪੋਰਟ ਹੈ, ਲੇਕਿਨ ਬੀਬੀ ਖਾਲੜਾ ਵੀ ਉੱਥੋਂ ਹਾਰੇ ਸੀ।
ਹਾਂਜੀ, ਤੇ ਹਾਰੇ ਸੀ, ਲੇਕਿਨ ਇਹ ਨਵੀਂ ਇੱਕ ਯੁਵਾ ਪੀੜ੍ਹੀ ਨੂੰ ਅੱਗੇ ਇਹਨਾਂ ਲਾਇਆ ਸੀ, ਇਸ ਲਈ ਯੁਵਾ ਪੀੜ੍ਹੀ ਜ਼ਿਆਦਾ ਨਾਲ ਹੈ ਤੇ ਚੜ੍ਹਦੀ ਕਲਾ ਹੋਏਗੀ ਅੰਮ੍ਰਿਤਪਾਲ ਦੀ ਜੀ।
ਸੋ ਭਾਜੀ, khadoorsahib ਹਲਕੇ ਤੋਂ ਅੰਮ੍ਰਿਤਪਾਲ ਜੀ ਖੜੇ ਹੋਏ ਆ, ਕੀ ਕਹਿਣਾ ਚਾਹੋਗੇ?
ਵਧੀਆ ਇਨਸਾਨ ਆ ਜੀ, ਮਾੜਾ ਕੰਮ ਨਹੀਂ ਕਰ ਰਿਹਾ, ਚੰਗਾ ਕੰਮ ਕਰ ਰਿਹਾ ਸੀ। ਸਿੱਖੀ ਇਤਿਹਾਸ ਨਾਲ ਜੋੜ ਰਿਹਾ ਸੀ, ਅੰਮ੍ਰਿਤ ਛਕਾ ਰਿਹਾ ਸੀ। ਤੇ ਬਾਕੀ ਤੁਹਾਨੂੰ ਪਤਾ ਜਿੰਨੀਆਂ ਪਾਰਟੀਆਂ ਲੁੱਟਾਂ ਦੀਆਂ ਪਾਰਟੀਆਂ ਆਈਆਂ, ਜਿੰਨਾ ਚਿਰ ਵੀ ਇਹਨਾਂ ਨੇ ਰਾਜ ਕੀਤਾ 20-25 ਸਾਲ ਲੁੱਟ ਕੇ ਖਾਧਾ ਲੋਕਾਂ ਨੂੰ, ਕਿਸੇ ਦਾ ਕੁਝ ਨਹੀਂ ਸਵਾਰਿਆ। ਸਾਡੇ ਬੱਚੇ ਬਾਹਰ ਦੇ ਦੇਸ਼ਾਂ 'ਚ ਕੰਮ ਕਰਨ ਡਏ ਨੇ, ਅਸੀਂ ਘਰ ਬਜ਼ੁਰਗ ਮਾਂ ਪਿਓ ਬੈਠੇ ਨੇ ਤੇ ਕੋਈ ਇਹਨਾਂ ਕੋਲ ਸਾਨੂੰ ਫਾਇਦਾ ਨਹੀਂ ਮਿਲਿਆ, ਕੋਈ ਨੌਕਰੀ ਪੇਸ਼ਾ ਨਹੀਂ ਮਿਲਿਆ।
ਲੱਗਦਾ ਪੰਥਕ ਹਲਕੇ ਹੋਣ ਦਾ ਫਾਇਦਾ ਮਿਲੇਗਾ khadoorsahib?
ਜ਼ਰੂਰ ਮਿਲੇਗਾ ਜੀ, ਕਿਉਂ ਪਹਿਲਾਂ ਤੋਂ ਪੰਥਕ ਹਲਕਾ, ਸ਼ੁਰੂ ਤੋਂ ਪੰਥਕ ਹਲਕਾ ਰਿਹਾ। ਬ੍ਰਹਮਪੁਰਾ ਸਾਹਿਬ ਰਹੇ ਨੇ, ਦੂਜੇ ਸਾਰੇ ਵਧੀਆ ਲੀਡਰ ਰਹੇ ਨੇ ਤੇ ਉਹਨਾਂ ਨੂੰ ਇਹਨਾਂ ਨੇ ਮਤਲਬ ਅਗਾੜੀ ਲੱਗਣ ਨਹੀਂ ਦਿੱਤਾ। ਚੰਗੇ ਕੰਮ ਕਰਨ ਵਾਸਤੇ ਕਰਨ ਵਾਲੇ ਕਰਦੇ ਹੀ, ਉਹਨਾਂ ਨੂੰ ਕਰਨ ਨਹੀਂ ਦਿੱਤਾ ਕੰਮ ਇਹਨਾਂ ਨੇ। ਪੰਥਕ ਬੰਦੇ ਨੂੰ ਚੰਗੇ ਨੂੰ ਅਗਾੜੀ ਨਹੀਂ ਲੱਗਣ ਦਿੱਤਾ ਜੀ। ਬੜੇ ਬੜੇ ਤੋੜਰ, ਲਹਿਣਾ ਸਿੰਘ ਤੋੜਰ ਅੱਗੇ ਬੜੇ ਬੜੇ ਵਧੀਆ ਇਨਸਾਨ ਆਏ ਆ, ਕਿਸੇ ਦੀ ਇਹਨਾਂ ਨੇ ਸਾਰ ਨਹੀਂ ਲਈ, ਕੋਈ ਚੰਗਾ ਕੰਮ ਨਹੀਂ ਕੀਤਾ।
ਸੋ ਲੋਕ ਸਾਡੇ ਨਾਲ ਮੌਜੂਦ ਹੈ। ਬਾਬਾ ਜੀ, khadoorsahib ਹਲਕੇ ਤੋਂ ਅੰਮ੍ਰਿਤਪਾਲ ਜੀ ਖੜੇ ਹੋਏ ਆ, ਕੀ ਲੱਗਦਾ ਤੁਹਾਨੂੰ, ਕੀ ਕਹਿਣਾ ਚਾਹੋਗੇ?
ਬਹੁਤ ਹੀ ਵਧੀਆ ਹੈ ਕਿ ਮਾੜੀ ਗੱਲ ਥੋੜ੍ਹੀ ਹੈ। ਸਿੱਖ ਕੌਮ ਦੇ ਬੰਦੇ ਆ, ਚੰਗੀ ਬਾਤ ਹੈ, ਬਹੁਤ ਵਧੀਆ ਗੱਲ ਹੈ।
ਲੱਗਦਾ ਮੁਕਾਬਲਾ ਰਹੇਗਾ ਉੱਥੇ ਜੀ, ਕਿਉਂਕਿ ਖੁਦ ਜੇਲ੍ਹ ਦੇ ਅੰਦਰ ਹੈ, ਕੁਝ ਨੁਕਸਾਨ ਉਹਦਾ ਵੀ ਰਹੇਗਾ ਉਹਨਾਂ ਨੂੰ, ਹਾਲਾਂਕਿ ਉਹਨਾਂ ਦੇ ਪਰਿਵਾਰ ਵਾਲੇ ਪ੍ਰਚਾਰ ਕਰਦੇ ਪਏ ਆ ਇਸ ਵਾਰ।
ਉਹ ਦੁਖੀ ਹੋ ਕੇ ਕਰਨ ਡਏ ਆ, ਜਦੋਂ ਸਰਕਾਰਾਂ ਉਹਨੂੰ ਗਲਤ ਗਾਈਡ ਕੀਤਾ ਤੇ ਕੋਈ ਗਲਤ ਕੰਮ ਥੋੜ੍ਹਾ ਕੀਤਾ, ਨਸ਼ੇ ਛਡਾਉਂਦਾ ਸੀ ਤੇ ਉਹ ਆਮ ਬੰਦੇ ਨੂੰ ਕੀ ਕਰਦਾ ਫਿਰ ਤੱਕ।
ਭਾਜੀ, ਤੁਸੀਂ ਕੀ ਸੋਚਦੇ ਹੋ?
ਅਸੀਂ ਵੀ
ਅੰਮ੍ਰਿਤਪਾਲ ਜੀ ਖੜੇ ਹੋ ਰਹੇ ਆ khadoorsahib ਹਲਕੇ ਤੋਂ।
ਹਾਂਜੀ, ਠੀਕ ਹੈ, ਸਾਡੇ ਵਾਸਤੇ ਬਹੁਤ ਵਧੀਆ ਅੰਮ੍ਰਿਤਪਾਲ ਹੋਣੀ, ਸਿੱਖ ਕੌਮ ਨਾਲ ਬੜੇ ਵਧੀਆ ਜੇ।
ਕਿੱਥੋਂ ਆਏ ਤੁਸੀਂ? amritsar. ਭਾਜੀ, ਕੀ ਸੋਚਦੇ ਤੁਸੀਂ?
ਭਾਈ Amritpal Singh ਜੀ ਬਹੁਤ ਵਧੀਆ ਨੇ ਜੀ, ਜੋ ਕਿ ਸਿੱਖ ਮੁਹਿੰਮ ਨੂੰ ਅੱਗੇ ਲੈ ਕੇ ਜਾ ਰਹੇ ਸਨ। ਸਿਰਫ ਉਹਨਾਂ ਦਾ ਇੱਕ ਹੀ ਕੰਮ ਸੀਗਾ ਕਿ ਉਹ ਨਵੇਂ ਬੱਚਿਆਂ ਨੂੰ ਨਸ਼ਿਆਂ ਤੋਂ ਛੁਡਾ ਰਹੇ ਸਨ, ਅੰਮ੍ਰਿਤ ਛਕਾ ਰਹੇ ਸਨ। ਆਹੀ ਗੱਲਾਂ ਜੋ ਕਿ ਸਰਕਾਰਾਂ ਨੂੰ ਚੰਗੀਆਂ ਨਹੀਂ ਲੱਗੀਆਂ, ਸਰਕਾਰ ਨੇ ਚੱਕ ਕੇ ਉਹਨਾਂ ਨੂੰ ਜੇਲ੍ਹ ਡਿਬਰੂਗੜ੍ਹ ਵਿੱਚ ਬੰਦ ਕਰਤਾ। ਪਹਿਲੇ 1 ਸਾਲ ਦੀ NSA ਲਗਾਈ, ਦੁਬਾਰਾ ਫਿਰ ਉਹਨਾਂ ਨੂੰ 1 ਸਾਲ ਦੀ ਹੋਰ NSA ਲਗਾ ਦਿੱਤੀ।
ਮੁਕਾਬਲਾ ਰਹੇਗਾ ਉਹਨਾਂ ਦਾ khadoorsahib ਤੋਂ?
ਬਿਲਕੁਲ ਜੀ, ਘੱਟੋ ਘੱਟ 90, 95% ਵੋਟਾਂ ਜੋ ਕਿ ਭਾਈ Amritpal Singh ਜੀ ਦੇ ਹੱਕ ਦੇ ਵਿੱਚ ਪੈਣਗੀਆਂ ਤੇ ਫੁੱਲ ਸਪੋਰਟ ਕਰਨਗੇ।
ਭਾਜੀ, khadoorsahib ਹਲਕੇ ਤੋਂ ਅੰਮ੍ਰਿਤਪਾਲ ਜੀ ਖੜੇ ਹੋ ਰਹੇ ਆ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਗੱਲ ਹੈ ਜੀ, ਜਿਹੜੇ ਖੜੇ ਨੇ ਤੇ ਲੋਕਾਂ ਨੂੰ ਸਪੋਰਟ ਕਰਨੀ ਚਾਹੀਦੀ ਖਾਲਿਸਤਾਨ ਦੀ, ਖਾਲਸਾ ਰਾਜ ਆਉਣਾ ਚਾਹੀਦਾ।
khadoorsahib ਤੋਂ ਅੰਮ੍ਰਿਤਪਾਲ ਜੀ ਖੜੇ ਹੋ ਰਹੇ ਆ, ਕੀ ਕਹਿਣਾ ਚਾਹੋਗੇ?
ਅਸਾਂ ਕੀ ਕਹਿਣਾ ਚਾਹੁੰਦਾ ਜੀ, ਉਹ ਖੜੋਤੇ ਨੇ, ਜਿਹੜਾ ਪਾਊਗਾ ਉਹ ਹੋ ਜਾਣਗੇ। ਕੋਈ ਮੁੜ ਕੇ ਆਖੇ ਤੇ ਕਿਸੇ ਦੇ ਲੱਗਦਾ ਨਹੀਂਗਾ। 55 ਸੰਨ ਦੇ ਪਾਉਣ ਡਏ ਆ ਵੋਟਾਂ ਅਸੀਂ, ਕੋਈ ਕਿਸੇ ਦੀ ਸੁਣਾਈ ਨਹੀਂ। ਆ ਜਾਂਦੇ ਨੇ ਫਿਰ ਰਸੂਖ ਨਾਲ ਵੋਟਾਂ ਲੈ ਜਾਂਦੇ ਨੇ ਤੇ ਮੁੜ ਕੇ ਕੋਈ ਗੱਲ ਨਹੀਂ।